ਜਿਹੜਾ ਸਭ ਤੋਂ ਛੋਟਾ ਹੈਗਾ ਨਾ ਸੋਲਾਂ ਸਾਲ ਦਾ, ਉਹਨੇ ਲਵ ਮੈਰਿਜ ਕਰਾਈ ਹੋਈ ਹੈ।
ਮੈਨੂੰ ਪਹਿਲਾਂ ਵੀ ਕਹਿੰਦਾ ਕਿ ਮੈਂ ਲੋਨ ਕਰਾ ਕੇ ਨਾ ਤੈਨੂੰ ਗੋਲੀਆਂ ਮਰਵਾ ਦੇਣੀਆਂ।
ਉਹ ਸਾਡੀ ਪ੍ਰਾਪਰਟੀ ਹੜੱਪਣਾ ਚਾਹੁੰਦਾ ਉਹਦਾ ਸਹੁਰਾ ਵਿੱਕੀ।
ਪੁਲਿਸ ਦੇ ਸਾਹਮਣੇ ਸਾਡੇ ਬਾਹਰ ਵਿੱਕੀ ਹੱਥੀ ਪੈ ਗਿਆ।
ਹਾਂਜੀ ਭਾਈ, ਇਹ ਖਰਾਣੇ ਦੇ ਹੱਥੀ ਪੈ ਗਏ ਆ, ਅੱਗੋਂ ਮੁਲਾਜ਼ਮ ਕਹਿੰਦੇ ਅਸੀਂ ਕੀ ਕਰ ਸਕਦੇ ਹਾਂ।
ਮੇਰੇ ਡੈਡੀ ਨੂੰ ਕੁੱਟਦਾ ਮਾਰਦਾ ਸੀ ਵਿੱਕੀ। ਅਸੀਂ ਉਦੋਂ ਵੀ ਦੋ ਵਜੇ ਢਾਈ ਵਜੇ ਥਾਣੇ ਜਾਂਦੇ, ਸਾਡੇ ਥਾਣੇ ਵਿੱਚ ਕੋਈ ਸੁਣਵਾਈ ਨਹੀਂ।
ਦੰਦ ਤੋੜਤਾ ਡੈਡੀ ਦਾ, ਪੁਲਿਸ ਵਾਲੇ ਕਹਿੰਦੇ ਤੁਹਾਡੇ ਬੱਚੇ ਆ, ਕੋਈ ਗੱਲ ਨਹੀਂ, ਤੁਸੀਂ ਛੱਡ।
ਥਾਣੇ ਮੁੰਡਾ ਹੀ ਗਿਆ ਜੀ ਜਿਹਦੇ ਦਾਤਰ ਵੱਜੇ ਨੇ, ਤੇ ਥਾਣੇ ਵਾਲੇ ਹਜੇ ਤੱਕ ਨਹੀਂ ਜੇ ਆਏ।
ਛੋਟੀ ਕੁੜੀ ਦੇ ਹੱਥੀ ਪਏ, ਉਹ ਥਾਣੇ ਚਲ ਗਈ, ਕੁਵਾਰੀ ਸੀ।
ਲੱਗਦਾ ਕਿ ਪੁਲਿਸ ਕਾਰਵਾਈ ਕਿਉਂ ਨਹੀਂ ਕਰ ਰਹੀ?
ਭਾਈ, ਇਹਨਾਂ ਦੇ ਮਗਰ ਜਿਹੜੀਆਂ ਹੈਗੀਆਂ ਪੋਲੀਟਿਕਸ ਪਾਵਰ ਆ ਗਈਆਂ।
ਪੋਲਿਟਿਕਸ ਪਾਵਰ?
ਹਾਂਜੀ।
ਤਾਂ ਕਰਕੇ ਪੁਲਿਸ ਨਹੀਂ ਸੁਣਵਾਈ ਕਰ ਹਾਂਜੀ।
ਇੱਕ ਸਰਕਾਰੀ ਨੌਕਰੀ ਇਹਦੀ। ਮੈਨੂੰ ਪਹਿਲਾਂ ਵੀ ਕਹਿੰਦਾ ਕਿ ਮੈਂ ਲੋਨ ਕਰਾ ਕੇ ਨਾ ਤੈਨੂੰ ਗੋਲੀਆਂ ਮਰਵਾ ਦੇਣੀਆਂ।
ਹਾਂਜੀ। ਤੁਹਾਡੀ ਭੈਣ ਵੱਲੋਂ ਕਿਹਾ ਜਾ ਰਿਹਾ ਥਾਣੇ ਦੇ ਬਾਹਰ ਹੀ ਉਹ ਹੱਥੀ ਪੈ ਗਏ ਆ, ਉਹਨਾਂ ਵੀਡੀਓ ਵੀ ਵਿਖਾ ਰਹੇ ਆ।
ਹਾਂਜੀ ਭਾਈ, ਇਹ ਖਰਾਣੇ ਦੇ ਹੱਥੀ ਪੈ ਗਏ ਆ, ਅੱਗੋਂ ਮੁਲਾਜ਼ਮ ਕਹਿੰਦੇ ਅਸੀਂ ਕੀ ਕਰ ਸਕਦੇ ਹਾਂ।
ਕਿੱਥੇ ਨੌਕਰੀ ਕਰਦਾ ਮੁੰਡਾ ਸਰਕਾਰੀ?
ਉਹ ਭਾਈ ਇੱਥੇ ਕਰਦੇ ਜੇ, ਕੀ ਕਹਿੰਦੇ ਨੂੰ, ਪਾਗਲਖਾਨੇ।
ਪਾਗਲਖਾਨੇ
ਮੈਂਟਲ ਹਸਪੀਟਲ?
ਹਾਂਜੀ, ਮੈਂਟਲ ਹਸਪੀਟਲ। ਝਾੜੂ ਦੀ ਨੌਕਰੀ ਸੀਗੀ ਪੱਕੀ ਇਹਦੀ। ਅੱਗੋਂ ਕਹਿੰਦਾ ਮੈਂ ਤੈਨੂੰ ਵਿੱਕੀ ਝੀਲ।
ਕੀ ਨਾਮ ਕੀ ਉਹਦਾ? ਕੀ ਝੀਲ?
ਹਾਂਜੀ।
ਵੈਸੇ ਕੰਪਲੇਂਟ ਤੁਸੀਂ ਡੀ ਡਿਵੀਜ਼ਨ ਥਾਣੇ ਦਿੱਤੀ ਹੋਈ ਹੈ?
ਭਾਈ, ਬੜੀਆਂ ਕੰਪਲੇਂਟਾਂ, ਇੱਕ ਨਹੀਂ ਦਿੱਤੀ, ਬੜੀਆਂ ਦਿੱਤੀਆਂ ਕੰਪਲੇਂਟਾਂ, ਕੋਈ ਸੁਣਵਾਈ ਨਹੀਂ ਹੁੰਦੀ ਭਾਈ। ਭਾਈ, ਪਹਿਲਾਂ ਇਹਨਾਂ ਨੇ ਵੱਡੀ ਭੈਣ ਨੂੰ ਕੁੱਟਿਆ, ਉਹਨੂੰ ਵਿਆਹ ਤੋਂ ਭਜਾ ਤਾ। ਫਿਰ ਛੋਟੀ ਨੂੰ ਕੁੱਟਿਆ ਇਹਨਾਂ ਨੇ। ਫਿਰ ਭਾਈ ਮਾਮੇ ਦਾ ਮੁੰਡਾ ਹੈਗਾ, ਉਹਨੂੰ ਕੁੱਟਿਆ ਇਹਨਾਂ ਨੇ। ਫਿਰ ਆ ਛੋਟੀ ਭੈਣ ਵੀ।
ਭਰਾ ਹੀ ਤੁਹਾਡਾ ਵੈਰੀ ਕਿਉਂ?
ਹਾਂਜੀ ਭਾਈ, ਸਹੁਰੇ ਦੇ ਮਗਰ ਲੱਗ ਕੇ ਉਹ ਕਰਦਾ ਆਪ ਦੋ ਨੰਬਰ ਦਾ ਕੰਮ।
ਠੀਕ ਹੈ।
ਇਹ ਕਰਾਉਂਦੇ ਆ।
ਓਕੇ।
ਹਾਂਜੀ, ਉਹ ਕੰਮ ਕੋਈ ਨਹੀਂ ਕਰਦਾ, ਵਿਹਲਾ ਠਹਿਰਾ ਘਰ ਬੈਠਾ ਰਹਿੰਦਾ।
ਸਰ ਜੀ, ਮੇਰਾ ਨਾਮ ਮਮਤਾ ਹੈਗਾ ਜੀ। ਮੇਰੇ ਤਿੰਨ ਭਰਾ ਹੈਗੇ ਨੇ, ਠੀਕ ਹੈ। ਜਿਹੜਾ ਸਭ ਤੋਂ ਛੋਟਾ ਹੈਗਾ ਨਾ ਸੋਲਾਂ ਸਾਲ ਦਾ, ਉਹਨੇ ਲਵ ਮੈਰਿਜ ਕਰਾਈ ਹੋਈ ਹੈ, ਠੀਕ ਹੈ। ਉਹਨੇ ਲਵ ਮੈਰਿਜ ਕਰਾਈ, ਉਸ ਤੋਂ ਬਾਅਦ ਜਿਹੜੇ ਉਹਦੇ ਸਹੁਰੇ ਹੈਗੇ ਆ ਨਾ, ਉਹ ਸਾਡੀ ਪ੍ਰਾਪਰਟੀ ਹੜੱਪਣਾ ਚਾਹੁੰਦਾ ਉਹਦਾ ਸਹੁਰਾ ਵਿੱਕੀ। ਪਹਿਲਾਂ ਵੀ ਮੇਰੇ ਡੈਡੀ ਨੂੰ ਆ ਕੇ ਕਦੀ ਕਹਿਣ ਕਹਿੰਦੇ ਨੇ ਭਾਂਡੇ ਧੋ, ਕਦੀ ਕਹਿੰਦੇ ਜੂਠੇ ਭਾਂਡੇ ਚੁੱਕ। ਮੇਰੇ ਡੈਡੀ ਨੂੰ ਕੁੱਟਦਾ ਮਾਰਦਾ ਸੀ ਵਿੱਕੀ। ਅਸੀਂ ਉਦੋਂ ਵੀ ਦੋ ਵਜੇ ਢਾਈ ਵਜੇ ਥਾਣੇ ਜਾਂਦੇ, ਸਾਡੇ ਥਾਣੇ ਵਿੱਚ ਕੋਈ ਸੁਣਵਾਈ ਨਹੀਂ।
ਭਰਾ ਤੁਹਾਡੇ ਡੈਡੀ ਨੂੰ ਮਾਰਦਾ?
ਹਾਂਜੀ, ਮੇਰੇ ਹਾਂਜੀ ਹਾਂਜੀ ਦੋਨੋਂ ਭਰਾ ਜਿਹੜੇ ਹੈਗੇ ਨੇ, ਦੋਨੋਂ ਹੀ ਮਾਰਦੇ ਹੈਗੇ ਨੇ।
ਆਪਣੇ ਹੀ ਪਿਓ ਨੂੰ ਮਾਰਦਾ?
ਅਸੀਂ ਇਹਨਾਂ ਨੂੰ ਬੇਦਖਲ ਵੀ ਕੀਤਾ ਹੋਇਆ ਵਾ। ਹਾਂਜੀ, ਪਹਿਲਾਂ ਬਾਹਰ ਲੜਾਈਆਂ ਕਰਦੇ ਸੀ, ਹੁਣ ਡੈਡੀ ਨੂੰ ਕੁੱਟਣਾ ਸ਼ੁਰੂ ਕਰਨਾ ਕਰ ਦਿੱਤਾ ਉਹਨਾਂ ਨੇ। ਤੇ ਉਸ ਤੋਂ ਬਾਅਦ ਸ- ਅਸੀਂ ਵੀ ਚਾਹੁੰਦੇ ਸੀ, ਸਾਨੂੰ ਬਾਅਦ ਵਿੱਚ ਕਹਿੰਦੇ ਤੁਸੀਂ ਵੀ ਨਹੀਂ ਘਰ ਆਉਣਾ ਹੈਗਾ। ਡੈਡੀ ਨੂੰ ਤੇ ਭਰਾ ਨੂੰ ਵੱਡੇ ਨੂੰ ਕਹਿੰਦੇ ਤੁਸੀਂ ਘਰੋਂ ਘਰ ਛੱਡ ਕੇ ਚੱਲ ਜਾਓ। ਉਸ ਤੋਂ ਬਾਅਦ ਇਹਨਾਂ ਨੇ ਸਾਡੇ ਤੇ ਝੂਠੇ ਪਰਚੇ ਕਰਾਤੇ। ਅਸੀਂ ਬੋਲੀਆਂ ਕਿ ਸਾਡੇ ਪਿਓ ਦੀ ਜਾਇਦਾਦ ਹੈਗੀ, ਅਸੀਂ ਆਪਣੇ ਘਰ ਆਉਣਾ ਜਾਣਾ ਹੈਗਾ ਵਾ। ਉਸ ਤੋਂ ਬਾਅਦ ਇਹਨਾਂ ਨੇ ਸਾਡੇ ਤੇ ਝੂਠੇ ਪਰਚੇ ਕਰਾਤੇ, ਅਸੀਂ ਆਪਣੀਆਂ ਜ਼ਮਾਨਤਾਂ ਕਰਾਈਆਂ। ਅਸੀਂ ਪਹਿਲਾਂ ਦੋਨਾਂ ਭੈਣਾਂ ਨੇ ਜ਼ਮਾਨਤਾਂ ਕਰਾਈਆਂ, ਫਿਰ ਦੂਸਰੀਆਂ ਭੈਣਾਂ ਨੇ ਜ਼ਮਾਨਤਾਂ ਕਰਾਈਆਂ। ਅੱਜ ਡੈਡੀ ਦੀ ਤੇ ਮੇਰੇ ਭਰਾ ਦੀ ਵੱਡੇ ਜ਼ਮਾਨਤ ਹੋਈ। ਡੈਡੀ ਕਹਿੰਦੇ ਪੰਜ ਮਹੀਨੇ ਹੋ ਗਏ ਮੈਂ ਕੰਮ ਤੇ ਨਹੀਂ ਜਾਣ ਦਿਆ ਹੈਗਾ, ਮੈਂ ਆਪਣੀ ਸਾਈਕਲ ਦੀ ਚਾਬੀ ਲਿਆਵਾਂ ਘਰੋਂ। ਇਹ ਚਾਬੀ ਲੈਣ ਗਏ ਨੇ ਤੇ ਇਹਨਾਂ ਕੋਲ ਗਲਤੀ ਨਾਲ ਘਰ ਦੀ ਚਾਬੀ ਉੱਥੋਂ ਚੁੱਕੀ ਗਈ। ਇਹ ਉਸ ਤੋਂ ਬਾਅਦ ਵੱਡਾ ਭਰਾ ਚਾਬੀ ਚੇਂਜ ਕਰ ਮਤਲਬ ਕਿ ਦੇਣ ਵਾਸਤੇ ਗਿਆ, ਉਹਨਾਂ ਨੂੰ ਸਾਈਕਲ ਦੀ ਚਾਬੀ ਲੈਣ ਗਿਆ ਤੇ ਦੂਜੀ ਦੇਣ ਵਾਸਤੇ ਗਿਆ, ਹਲੇ ਘਰ ਪਹੁੰਚਿਆ ਨਹੀਂ, ਰਸਤੇ ਵਿੱਚ ਮੇਰੇ ਭਰਾ ਨੂੰ ਪਤਾ ਲੱਗਾ ਕਿ ਇਹ ਆਏ ਸੀ। ਇਹ ਘਰੋਂ ਚਾਰ ਪੰਜ ਮੁੰਡੇ ਨਾਲ ਹੈਗੇ ਸੀ, ਨਾਲ ਦੋਵੇਂ ਭਰਾ, ਇਹ ਦਾਤਰ ਲੈ ਕੇ ਤੇ ਮੇਰੇ ਭਰਾ ਦੇ ਉੱਤੇ ਹਮਲਾ ਕਰ ਦਿੱਤਾ ਉਹਨਾਂ ਨੇ।
ਭਰਾ ਨੂੰ ਭਰਾ ਨੇ ਹੀ ਵੱਢਿਆ?
ਹਾਂਜੀ।
ਤੇ ਇਸ ਸੰਬੰਧ ਵਿੱਚ ਪੁਲਿਸ ਥਾਣੇ ਕੋਈ ਕੰਪਲੇਂਟ ਕੀਤੀ?
ਥਾਣੇ ਮੁੰਡਾ ਹੀ ਗਿਆ ਜੀ ਜਿਹਦੇ ਦਾਤਰ ਵੱਜੇ ਨੇ, ਤਾਂ ਥਾਣੇ ਵਾਲੇ ਹਲੇ ਤੱਕ ਨਹੀਂ ਜੇ ਆਏ ਜੀ। ਇਹ ਸਾਢੇ ਅੱਠ ਨੌ ਵਜੇ ਦੀ ਡੀ ਡਿਵੀਜ਼ਨ ਥਾਣੇ।
ਥਾਣੇ ਕੰਪਲੇਂਟ ਕਰਕੇ ਆਏ?
ਪੰਗਾ ਹੀ ਰੋਜ਼ ਦਾ।
ਤੇ ਪੁਲਿਸ ਕਾਰਵਾਈ ਕਿਉਂ ਨਹੀਂ ਕਰ ਰਹੀ?
ਪਤਾ ਨਹੀਂ ਭਾਜੀ, ਉਹ ਜਦੋਂ ਵੀ ਕੋਈ ਕਾਰਵਾਈ, ਕੋਈ ਵੀ ਗੱਲ ਹੁੰਦੀ ਹੈ, ਉਹ ਉੱਥੇ ਪਹਿਲਾਂ ਪਹੁੰਚ ਜਾਂਦੇ, ਉੱਥੇ ਪੈਸਾ ਚੜਾ ਦਿੰਦੇ, ਸਾਡੀ ਗੱਲ ਸੁਣਵਾਈ ਨਹੀਂ ਹੁੰਦੀ ਹੈਗੀ।
ਮੇਰਾ ਨਾਮ ਤਾਨੀਆ ਜੀ, ਇਹ ਮੇਰਾ ਛੋਟਾ ਵੱਡਾ ਮੇਰੇ ਤੋਂ ਛੋਟਾ ਬ੍ਰਦਰ ਜੇ, ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਛੋਟੇ ਭਰਾ ਮੇਰੇ ਨੇ ਲਵ ਮੈਰਿਜ ਕਰਾਈ ਆ, ਅਸੀਂ ਤਾਂ ਵੀ ਸਹਿਮਤ, ਅਸੀਂ ਵਿਆਹ ਕਰ ਦਿੱਤਾ। ਉਸ ਤੋਂ ਬਾਅਦ ਲੜਾਈ ਝਗੜਾ ਪ੍ਰੋਪਰਟੀ ਦਾ ਪੈ ਗਿਆ, ਡੈਡੀ ਨੂੰ ਕੁੱਟਦੇ ਸੀ, ਡੈਡੀ ਦਾ ਦੰਦ ਤੋੜ ਦਿੱਤਾ ਸੀ। ਥਾਣੇ ਵੀ ਗਏ, ਉਹ ਕਹਿੰਦੇ ਕੋਈ ਗੱਲ ਨਹੀਂ। ਪਹਿਲਾਂ ਮੇਰੇ ਹੱਥੀਂ ਪਏ, ਮੈਂ ਇਹਨਾਂ ਦੇ ਘਰ ਆਉਣਾ ਛੱਡਤਾ। ਛੋਟੀ ਕੁੜੀ ਦੇ ਹੱਥੀਂ ਪਏ, ਉਹ ਥਾਣੇ ਚਲ ਗਈ, ਕੁਵਾਰੀ ਸੀ, ਅਸੀਂ ਉਹਦਾ ਵਿਆਹ ਕਰ ਦਿੱਤਾ। ਉਸ ਤੋਂ ਬਾਅਦ ਛੋਟੀ ਭੈਣ ਦੇ ਹੱਥੀਂ ਪੈ ਗਏ ਕਿ ਇਸ ਘਰ ਵਿੱਚ ਕੋਈ ਨਾ ਆਵੇ। ਡੈਡੀ ਨੂੰ ਮਾਰਦੇ, ਫਲੱਸ਼ਾਂ ਸਾਫ਼ ਕਰੋ ਜੀ, ਸਫਾਈਆਂ ਕਰੋ, ਡੈਡੀ ਨੂੰ ਕਹਿੰਦੇ। ਅਸੀਂ ਤਾਂ ਵੀ ਕੁਛ ਨਹੀਂ ਕਿਹਾ ਸੀ ਕਿ ਕੋਈ ਗੱਲ ਨਹੀਂ। ਡੈਡੀ ਨੇ ਉਹਨਾਂ ਨੂੰ ਬੇਦਖਲ ਕਰਤਾ, ਇਹ 'ਚ ਸਾਡਾ ਕੋਈ ਕਸੂਰ ਨਹੀਂ, ਸਾਡੇ ਪਿਓ ਦੀ ਪ੍ਰੋਪਰਟੀ ਉਹਨੇ ਆਪਣੇ ਬੇਦਖਲ ਕਰ ਦਿੱਤਾ। ਕਹਿੰਦੇ ਅਸੀਂ ਘਰੋਂ ਨਹੀਂ ਨਿਕਲਣਾ। ਉਹਨਾਂ ਨੇ ਕੀ ਕੀਤਾ ਜੀ, ਪਹਿਲਾਂ ਵੀ ਅਸੀਂ ਗਏ ਆ ਕੁੜੀ ਦਾ ਵਿਆਹ ਤੋਂ ਬਾਅਦ ਇਹਨਾਂ ਨੇ ਹੱਥੋਂ ਪਾਈ ਕੀਤੀ। ਅਸੀਂ ਪੁਲਿਸ ਕੋਲ ਢਾਈ ਵਜੇ ਗਏ, ਸਾਡੇ ਕੋਲ ਵੀਡੀਓ ਆਈਆਂ ਫੋਨ ਵਿੱਚ, ਪੁਲਿਸ ਨੇ ਸਾਡੀ ਕੋਈ ਕਾਰਵਾਈ ਨਹੀਂ ਕੀਤੀ। ਪੁਲਿਸ ਦੇ ਸਾਹਮਣੇ ਸਾਡੇ ਬਾਹਰ ਵਿੱਕੀ ਹੱਥੀਂ ਪੈ ਗਿਆ, ਉਹਦੀ ਵਹੁਟੀ ਵਿੱਕੀ, ਠੀਕ ਆ।
ਉਹ ਕਹਿੰਦਾ ਕਰ ਲਓ ਜੋ ਕਰਨਾ ਜੀ।
ਸਾਡੇ ਕੋਲ ਵੀਡੀਓ ਹੈਗੀਆਂ, ਤੁਹਾਨੂੰ ਵੀਡੀਓ ਪਾ ਦਾਂਗੇ। ਇਹ ਪੁਲਿਸ ਵਾਲਿਆਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਅਸੀਂ ਐਮਐਲ ਤੱਕਨ ਉੱਪਰ ਤੱਕਨ
ਉਹ ਜਿਹੜੀ ਝਗੜੇ ਵਾਲੀ ਵੀਡੀਓ ਹੈਗੀ ਥਾਣੇ ਦੇ ਬਾਹਰ ਦੀ?
ਥਾਣੇ ਦੇ ਬਾਹਰ ਦੀ ਆ।
ਮੌਕੇ ਤੇ ਮੁਲਾਜ਼ਮ ਕੋਈ ਖੜਾ ਸੀ ਉੱਥੇ?
ਹਾਂਜੀ, ਵੀਡੀਓ ਆਈ, ਮੁਲਾਜ਼ਮ ਦੀ ਵੀ ਆਈ, ਚਰਨ ਸਿੰਘ, ਹਰਚਰਨ ਸਿੰਘ ਕੇ ਚਰਨ ਸਿੰਘ ਮੁਲਾਜ਼ਮ ਜਿਹੜਾ ਸੀ।
ਉਹਨੂੰ ਮਜ਼ਾਕ ਮੁਲਾਜ਼ਮ ਨੂੰ ਛਡਾਉਣ ਦੀ?
ਅਸੀਂ ਉਹਨਾਂ ਨੂੰ ਕਿਹਾ ਤੁਸੀਂ ਛਡਾਇਆ ਨਹੀਂ, ਕਹਿੰਦਾ ਤੁਸੀਂ ਲੇਡੀ ਸਹੀ, ਤੁਹਾਨੂੰ ਕਹਿੰਦੇ ਛਡਾ ਸਕਦੇ ਸੀ, ਠੀਕ ਆ।
ਠੀਕ ਆ।
ਉੱਥੇ ਕੁਲਬੀਰ ਮੁੰਸ਼ੀ ਜਿਹੜਾ ਉੱਥੇ ਹੈਗਾ ਸੀ, ਉਹਨੂੰ ਢਾਈ ਵਜੇ ਰਾਤੀ ਦਰਖਾਸਤ ਦਿੱਤੀ।
ਕੀ ਥਾਣੇ ਦੇ ਅੰਦਰ ਕੋਈ ਲੇਡੀਜ਼ ਪੁਲਿਸ ਨਹੀਂ ਹੈਗੀ?
ਰਾਤ ਨੂੰ ਢਾਈ ਵਜੇ ਕਹਿੰਦੇ ਕੋਈ ਨਹੀਂ ਹੈਗੀ, ਡੈਡੀ ਨੂੰ ਮਾਰਦੇ ਪਏ ਸੀ ਉੱਥੇ। ਅਸੀਂ ਥਾਣੇ ਆਏ ਆ, ਕੋਈ ਕਹਿੰਦੇ ਇੱਥੇ ਪੁਲਿਸ ਵਾਲਾ ਨਹੀਂ ਹੈਗਾ। ਵੀਡੀਓ ਮੈਂ ਤੁਹਾਨੂੰ ਦਿਖਾ ਸਕਦੀ, ਮੇਰੇ ਕੋਲ ਇਸ ਟਾਈਮ ਤੇ ਸਾਰੀਆਂ ਵੀਡੀਓ ਹੈਗੀਆਂ। ਦੰਦ ਤੋੜਤਾ ਡੈਡੀ ਦਾ, ਪੁਲਿਸ ਵਾਲੇ ਕਹਿੰਦੇ ਤੁਹਾਡੇ ਬੱਚੇ ਆ, ਕੋਈ ਗੱਲ ਨਹੀਂ, ਤੁਸੀਂ ਛੱਡ ਦਿਓ।
ਰਾਜੀ
ਰਾਜੀਨਾਮਾ ਕਰਾਤਾ ਪੁਲਿਸ ਵਾਲਿਆਂ ਨੇ।
ਤੇ ਜਿਹੜੇ ਅੱਜ ਕੀ ਹੋਇਆ?
ਅੱਜ ਵੀ ਇਹਨਾਂ ਦੇ ਸਾਡੇ ਤਾਂ ਭਾਜੀ ਇਹਨਾਂ ਨੇ ਚਾਰ ਸੌ ਬਵੰਜਾ ਪਤਾ ਨਹੀਂ ਕਿਹੜੇ ਕਿਹੜੇ ਇਹਨਾਂ ਨੇ ਧਾਰਾ ਲਾ ਕੇ, ਸਾਨੂੰ ਪਤਾ ਵੀ ਨਹੀਂ, ਸਾਡੇ ਤੇ ਨਜਾਇਜ਼ ਪਰਚੇ ਕਰਾਤੇ। ਸਾਨੂੰ ਕਿਸੇ ਅਣਪਛਾਤੇ ਬੰਦੇ ਕੋਲ ਪਤਾ ਲੱਗਾ ਤੁਹਾਡੇ ਤੇ ਪਰਚੇ ਹੋ ਗਏ। ਅਸੀਂ ਜ਼ਮਾਨਤਾਂ ਕਰਵਾਈਆਂ ਆਪਣੀਆਂ।
ਤੇ ਸੱਟਾਂ ਵੀ ਤੁਹਾਨੂੰ ਲੱਗੀਆਂ, ਪਰਚਾ ਵੀ ਤੁਹਾਡੇ ਤੇ ਹੋ ਗਿਆ।
ਹਾਂਜੀ, ਸਾਡੇ ਪਹਿਲਾਂ ਵੀ ਲੱਗੀਆਂ, ਉਹ ਵੀਡੀਓ ਵੀ ਸਾਡੇ ਕੋਲ ਹੈਗੀਆਂ।
ਪਹਿਲਾਂ ਵੀ ਭਾਈ ਸੱਟ ਵੱਜ ਗਈ।
ਸਾਡੇ ਚੌਵੀ ਪੰਜੀ ਪਹਿਲਾਂ ਵੀ ਬਣੀ, ਪੁਲਿਸ ਵਾਲਿਆਂ ਨੇ ਕੋਈ ਪਰਚੇ ਦਾ ਕੁਛ ਨਹੀਂ ਕੀਤਾ। ਪਹਿਲਾਂ ਵੀ ਸਾਡੇ ਕੋਲ ਜਿਹੜੇ ਡਾਟਾ ਕਟਾਈਆਂ, ਉਹ ਵੀ।
ਹੁਣ ਮੰਗ ਕੀ ਕਰਦੇ?
ਸਾਡੀ ਮੰਗ ਇਹੀ ਆ ਕਿ ਇੱਕ ਤੇ ਜਿਹੜੇ ਬੇਦਖਲ ਕੀਤਾ, ਇੱਕ ਘਰੋਂ ਮੁੰਡਾ ਅੱਜ ਗਿਆ, ਉਹਦੀ ਜ਼ਮਾਨਤ ਹੋਈ, ਉਹ ਘਰ ਗਿਆ, ਇਹ ਉਹਨੂੰ ਫੇਰ ਦਾਤਰ ਲੈ ਕੇ ਪੈ ਗਏ ਆ। ਉਹਨੂੰ ਕੁਛ ਹੋ ਜੇ, ਇਹ ਜ਼ਿੰਮੇਵਾਰ ਵਿੱਕੀ, ਕੇਤਨ, ਸ਼ਿਵਮ ਤੇ ਉਹਦੀ ਵਹੁਟੀ ਆ, ਸਭ ਇਹ ਜ਼ਿੰਮੇਵਾਰ ਜਿਹਨੇ ਦੇ ਪੋਲੀਟੀਸ਼ਨ ਪਾਵਰਾਂ ਹੈਗੀਆਂ ਵਾ। ਸਾਨੂੰ ਨਾਮ ਨਹੀਂ ਪਤਾ, ਅਸੀਂ ਤੁਹਾਨੂੰ ਨਾਮ ਵੀ ਦੱਸਾਂਗੇ।
ਸ਼ਰੀਕਿਆਂ ਦੇ ਵਿੱਚ ਤੇ ਜਗ੍ਹਾ ਨੂੰ ਲੈ ਕੇ ਝਗੜੇ ਸੁਣੇ, ਆਪਣੇ ਹੀ ਖੂਨ ਨੂੰ ਲੜ ਪਿਆ ਤੇ।
ਇਹ ਆਪਣੇ ਹੀ ਕਰਦੇ ਪਏ ਆ। ਇਹ ਅੱਜ ਘਰ ਗਿਆ ਵਾ, ਵਿੱਕੀ ਕਹਿੰਦਾ ਕਿ ਤੈਨੂੰ ਜਦੋਂ ਕਿਹਾ ਤੂੰ ਪ੍ਰੋਪਰਟੀ ਵਿੱਚ ਨਹੀਂ ਆਣਾ, ਕਿਉਂ ਆਇਆ? ਠੀਕ ਆ ਭਾਜੀ, ਉਹਦਾ ਘਰ ਉਹ ਜਾਵੇਗਾ ਨਹੀਂ। ਇਹਨਾਂ ਨੂੰ ਬੇਦਖਲ ਕੀਤਾ ਮੇਰੇ ਡੈਡੀ ਨੇ, ਇਹਨਾਂ ਨੂੰ ਘਰੋਂ ਕੱਢਣਾ ਸੀ ਕਿ ਉਹਨੇ ਘਰੋਂ ਜਾਣਾ ਸੀ?
ਕਹਿੰਦਾ ਇਹ ਸਰਕਾਰ ਆ ਵੀ ਨੌਕਰੀਆਂ ਕਰਾ ਦੀਆਂ।
ਤਿੰਨ ਮਹੀਨੇ ਹੋ ਗਏ, ਉਹ ਮੁੰਡਾ ਕਦੀ ਦਰਬਾਰ ਸਾਹਿਬ ਰਹਿ ਕੇ ਧੱਕੇ ਖਾਣ ਦਿਆ, ਕਦੀ ਕਿਤੇ ਰਹਿ ਕੇ ਧੱਕੇ ਖਾਣ ਦਿਆ ਵਾ, ਨਾ ਉਹ ਕੰਮ ਕਰਨ ਦਿਆ। ਪਿਓ ਸਾਡਾ ਬਜ਼ੁਰਗ ਵੇਖੋ, ਉਹਦੀ ਹਾਲਤ ਵੇਖੋ, ਉਹਨੂੰ ਕੋਈ ਨਹੀਂ ਪੁੱਛਦਾ। ਇਹ ਆ ਸਾਨੂੰ ਮਿਲ ਜੇ, ਸਾਡੀ ਕੁੜੀ ਨੂੰ ਮਿਲ ਜੇ। ਇਹਨਾਂ ਨੇ ਬੇਦਖਲ ਡੈਡੀ ਨੇ ਕੀਤਾ ਦਿਆ ਵਾ। ਡੈਡੀ ਨੇ ਅੱਜ ਦਾ ਨਹੀਂ ਕੀਤਾ ਬੇਦਖਲ, ਪਹਿਲਾਂ ਦਾ ਕੀਤਾ, ਦਸੰਬਰ ਮਹੀਨੇ ਦਾ ਕੀਤਾ ਦਿਆ ਬੇਦਖਲ ਇਹਨਾਂ ਨੂੰ।
ਹਾਂਜੀ, ਰਾਤ ਨੂੰ ਆਇਆ ਜੀ, ਝਗੜਾ ਹੋਇਆ ਇਹਨਾਂ ਦਾ ਤੇ ਇਹਨਾਂ ਨੇ ਡਾਕਟਰ ਲਿਆਂਦਾ ਵਾ, ਸੱਟਾਂ ਲਿਖਿਆ। ਜਿਹੜਾ ਵੀ ਡਾਕਟਰ ਸਾਹਿਬ ਨੇ ਮੈਡੀਕਲ ਕਰਨ ਡਏ ਨੇ, ਜਿਹੜੀ ਮੈਡੀਕਲ ਰਿਪੋਰਟ ਆਊਗੀ ਉਹਦੇ ਹਿਸਾਬ ਨਾਲ ਕ- ਕਾਰਵਾਈ ਹੋ ਜੂਗੀ। ਥਾਣੇ ਕੰਪਲੇਂਟ ਹੋ ਜਾਂਦੀ, ਉਹ ਡਾਕਟਰ ਲੈਂਦਾ ਉਹਨੂੰ ਕੰਪਲੇਂਟ ਹੋ ਗਈ ਜੀ।